ਜ਼ੀਰਕਪੁਰ ਦੇ ਲੋਹਗੜ੍ਹ ਵਿੱਚ ਚਿੱਟਾ ਵੇਚਣ ਦਾ ਵੀਡੀਓ ਵਾਇਰਲ ਹੋ ਰਿਹਾ ਹੈ। ਵੀਡੀਓ ਵਿੱਚ ਦੇਖਿਆ ਜਾ ਰਿਹਾ ਹੈ ਕਿ ਦੋ ਲੜਕੀਆਂ ਚਿੱਟੇ ਦੀ ਖਰੀਦੋ ਫਰੋਖਤ ਲਈ ਪਿੰਡ ਲੋਹਗੜ੍ਹ ਪਹੁੰਚੀਆਂ ਸਨ, ਜਿੱਥੇ ਪਿੰਡ ਦੇ ਨੌਜਵਾਨਾਂ ਨੇ ਉਹਨਾਂ ਨੂੰ ਮੌਕੇ ਤੇ ਕਾਬੂ ਕਰ ਲਿਆ। ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਆ ਗਿਆ ਅਤੇ ਨਸ਼ੇ ਦੇ ਕਾਰੋਬਾਰ ਵਿੱਚ ਸ਼ਾਮਲ ਲੋਕਾਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ ਹੈ।
क्या लेना आए थे तुम?
सामान लेना आए थे मंजीत।
क्या ਜਿਹੜਾ ਸਮਾਨ?
चिट्टा।
ਵਾਈਟ?
हाँ जी।
ਮਨਜੀਤ ਕਿਹੜਾ? ਮਨਜੀਤ ਕਿਹੜਾ?
ਕਿਹੜਾ ਮਨਜੀਤ?
ਇਹ ਜਿਹੜਾ ਦੁਕਾਨ।
ਲੋਹਗੜ੍ਹ ਦਾ ਮਨਜੀਤ ਹੈ ਜਿਹੜਾ, ਉਸ ਤੇ ਚਿੱਟਾ ਲੈਣ ਆਈ ਥੀ?
हाँ जी।
ਉਹਨੇ ਕਿਆ ਲਈ ਥਾਰੇ ਤੇ ਚੀਜ਼ ਕਿਆ ਚੈਨੀ ਲਈ ਥੀ?
ਚੈਨੀ ਲਈ।
ਚੈਨੀ ਥਾਰੀ ਮੋੜੀ ਨਹੀਂ?
नहीं मोड़ी।
ਮੋੜੀ ਨਹੀਂ?
नहीं।
ਠੀਕ ਹੈ, ਫਿਰ ਤੁਸੀਂ ਚੈਨੀ ਲੈਣ ਆਏ?
पैसे भी ले ले।
ਪੈਸੇ ਵੀ ਲੈ ਲਏ। ਕਿੰਨੇ ਪੈਸੇ ਲਏ ਹੈ?
1000 ਰੁਪਏ।
ਅੱਜ ਸਵੇਰ ਤੋਂ ਹੀ ਇੱਕ ਜਿਹੜੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹ ਦੋ ਕੁੜੀਆਂ ਨੂੰ ਕੋਈ ਰੋਕ ਕੇ ਪੁੱਛ ਰਹੇ ਨੇ, ਉਹਨਾਂ ਦੀ ਵੀਡੀਓ ਬਣਾਈ ਜਾ ਰਹੀ ਹੈ। ਉਹਨਾਂ ਤੋਂ ਪੁੱਛਿਆ ਜਾ ਰਿਹਾ ਵੀ ਇਹ ਜਿਹੜਾ ਇਹ ਵੀ ਤੁਸੀਂ ਕੀ ਕਰਨ ਆਈਆਂ ਸੀ? ਉਹ ਕਹਿ ਰਹੀਆਂ ਸੀ ਕਿ ਅਸੀਂ ਮਨਜੀਤ ਨਾਮ ਦਾ ਜਿਹੜਾ ਲੋਹਗੜ੍ਹ ਦਾ ਰਹਿਣ ਵਾਲਾ ਬੰਦਾ, ਉਹ ਤੋਂ ਅਸੀਂ ਚਿੱਟਾ ਲੈਣ ਆਈਆਂ ਸੀ। ਤੋਂ ਇਸੇ ਸੰਬੰਧ ਵਿੱਚ ਅਸੀਂ ਜਦੋਂ ਸਾਡੇ ਧਿਆਨ 'ਚ ਆਇਆ, ਅਸੀਂ ਜਿਹੜੀ ਤੁਰੰਤ ਕਾਰਵਾਈ ਕਰਦੇ ਹੋਏ ਜਿਹੜਾ ਮਨਜੀਤ ਸਿੰਘ ਸੀਗਾ, ਇਹਨੂੰ ਅਸੀਂ ਗ੍ਰਿਫਤਾਰ ਕੀਤਾ। ਤੇ ਜਿਹੜਾ ਇਹ ਗੱਲ ਇਹ ਸਾਨੂੰ ਜੋ ਨਿਕਲ ਕੇ ਸਾਹਮਣੇ ਆਈ, ਜਿਹੜਾ ਮਨਜੀਤ ਸਿੰਘ ਪੁੱਤਰ ਨਛੱਤਰ ਸਿੰਘ, ਇਹ ਲੋਹਗੜ੍ਹ ਦਾ ਹੀ ਰਹਿਣ ਵਾਲਾ ਹੈ ਤੇ ਇਹਦੇ ਕੋਲੋਂ ਸਾਨੂੰ 2 ਗ੍ਰਾਮ ਚਿੱਟਾ ਬਰਾਮਦ ਹੋਇਆ। ਤੇ ਫਰਦਰ ਜਦੋਂ ਅਸੀਂ ਇਹਦੇ ਅੱਗੇ ਪੁੱਛਗਿੱਛ ਕੀਤੀ ਹੈ, ਸਾਨੂੰ ਇਹ ਪਤਾ ਲੱਗਿਆ ਤੇ ਇੱਕ 185 ਨੰਬਰ ਮੁਕੱਦਮਾ 21 ਦਾ ਥਾਣਾ ਸਿਟੀ ਖਰੜ ਦਾ ਵੀ ਇੱਕ ਦਰਜ ਹੈ, ਉਹ ਵੀ ਇਹ ਤੇ ਚਿੱਟੇ ਦਾ ਹੀ ਮੁਕੱਦਮਾ ਦਰਜ ਹੈ। ਤੇ ਜੇ ਅੱਗੇ ਅਸੀਂ ਜਿਹੜੀ ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ, ਇਹ ਕਿੱਥੋਂ ਲੈ ਕੇ ਆਉਂਦਾ, ਕਿਹਨੂੰ ਕਿਹਨੂੰ ਵੇਚਦਾ, ਉਹ ਸਾਰੇ ਐਂਗਲ ਅਸੀਂ ਜਿਹੜੇ ਅੱਗੇ ਘੋਖ ਕੀਤੀ ਜਾਊਗੀ।
ਜਿਵੇਂ ਸਰ ਇਹਦੀ ਕੁਆਂਟੀਟੀ ਸਿਰਫ 2 ਗ੍ਰਾਮ ਹੈ, ਇਹ ਕੰਜ਼ਿਊਮ ਕਰਦਾ ਸੀ ਜਾਂ ਸੇਲ ਕਰਦਾ ਅੱਗੇ, ਕੋਈ ਇਹੋ ਜਿਹਾ ਕੁਝ ਹੈ ਸਾਹਮਣੇ ਆਇਆ ਜੀ?
ਹਾਂਜੀ, ਇਹ ਮਤਲਬ ਕਿ ਜਿਵੇਂ ਜਿਸ ਥਾਂ ਤੋਂ ਅਸੀਂ ਇਹਨੂੰ ਐਪਰੀਹੈਂਡ ਕੀਤਾ, ਉੱਥੇ ਤਾਂ ਮਤਲਬ ਕਿ ਇਹ ਕੋਈ ਸਪਲਾਈ ਕਰਨ ਤਾਂ ਗਿਆ ਨਹੀਂ ਸੀ, ਇਹਦੇ ਵੈਸੇ ਹੀ ਇਹਦੇ ਕੋਲ ਇੰਨਾ ਕੁ ਸੀਗਾ। ਸਾਨੂੰ ਇਹਦੇ ਤੋਂ ਉਮੀਦ ਆ ਵੀ ਇਹ ਤੋਂ ਹੋਰ ਵੀ ਸਾਨੂੰ ਰਿਕਵਰੀ ਹੋਊਗੀ। ਜ਼ਿਆਦਾ ਜੋ ਪੀਂਦਾ ਵੀ ਹੈ ਤੇ ਵੇਚਣ ਦਾ ਵੀ ਕੰਮ ਕਰਦਾ।
ਸਰ, ਜਿਹੜੇ 2 ਗ੍ਰਾਮ ਚਿੱਟਾ ਬਰਾਮਦ ਹੋਇਆ, ਇਹ ਸਫੀਸ਼ੀਐਂਟ ਹੈ ਇਹਨੂੰ ਸਜ਼ਾ ਵਾਸਤੇ ਕਿ ਕੋਈ ਜ਼ਿਆਦਾ ਕੁਆਂਟੀਟੀ ਚਾਹੀਦੀ ਹੁੰਦੀ ਹੈ ਇਹਦੇ ਵਾਸਤੇ?
ਨਹੀਂ, ਜਿਹੜਾ NDPS act ਹੈ ਜੀ, ਉਹ ਬੜਾ ਕਲੀਅਰ ਹੈ। ਉਹਦੇ ਵਿੱਚ ਦੋ ਤੇ ਤਿੰਨ ਕੈਟਾਗਰੀਜ਼ ਨੇ, ਸਮਾਲ ਕੁਆਂਟੀਟੀ, ਮੀਡੀਅਮ ਕੁਆਂਟੀਟੀ ਤੇ ਲਾਰਜ ਕੁਆਂਟੀਟੀ। ਇਹਦੇ ਕੋਲ ਸਾਨੂੰ ਜਿਹੜੀ ਰਿਕਵਰੀ ਹੋਈ ਹੈ, ਸਮਾਲ ਕੁਆਂਟੀਟੀ ਹੋਈ ਹੈ। ਸਮਾਲ ਕੁਆਂਟੀਟੀ 'ਚ ਵੀ ਕਾਫੀ ਜ਼ਿਆਦਾ ਸਜ਼ਾ ਹੈ NDPS act ਦੇ ਵਿੱਚ।
ਤੇ ਇਹਨੇ ਕੁਝ ਦੱਸਿਆ ਸਰ, ਇਹ ਕਿੱਥੋਂ, ਪਿੱਛੋਂ ਕਿਹੜੀ ਚੇਨ ਰਾਹੀਂ ਲਿਆਂਦਾ?
ਹਾਂਜੀ, ਇਹਨੂੰ ਥੋੜਾ ਟਾਈਮ ਪਹਿਲਾਂ ਹੀ, ਤਕਰੀਬਨ ਡੇਢ 2 ਘੰਟੇ ਪਹਿਲਾਂ ਹੀ ਅਸੀਂ ਇਹਨੂੰ ਐਪਰੀਹੈਂਡ ਕੀਤਾ ਤੇ ਮੁਕੱਦਮਾ ਦਰਜ ਕਰਤਾ ਸੀ, 91 ਨੰਬਰ ਮੁਕੱਦਮਾ। ਤੇ ਜਿਵੇਂ ਮੁਕੱਦਮੇ ਦੀ ਤਫਤੀਸ਼ ਦੇ ਵਿੱਚ ਅਸੀਂ ਇਹ ਤੋਂ ਅੱਗੇ ਪੁੱਛਗਿੱਛ ਕਰਾਂਗੇ। ਓਬਵੀਅਸਲੀ ਕਿਤੋਂ ਨਾ ਕਿਤੋਂ ਤਾਂ ਲੈ ਕੇ ਹੀ ਆਉਂਦਾ ਹੋਊਗਾ ਜੀ, ਤੇ ਉਹ ਜਿਵੇਂ ਜਿਵੇਂ ਸਾਡੇ ਕੋਲ ਤੱਥ ਸਾਹਮਣੇ ਆਈ ਜਾਣਗੇ, ਅਸੀਂ ਤੁਹਾਨੂੰ ਬਰੀਫ ਕਰੀ ਜਾਵਾਂਗੇ। ਇੱਥੇ ਸਾਡਾ ਤੁਹਾਨੂੰ ਬੁਲਾ ਕੇ ਦੱਸਣ ਦਾ ਮਕਸਦ ਇੱਕ ਇਹ ਵੀ ਸੀਗਾ ਵੀ ਅਫਵਾਹਾਂ ਤੋਂ ਬਚੋ। ਜਿਹੜੀ ਪੰਜਾਬ ਸਰਕਾਰ ਦੀਆਂ ਬੜੀਆਂ ਸਖਤ ਹਦਾਇਤਾਂ ਨੇ ਜੀ ਨਸ਼ਿਆਂ ਦੇ ਖਿਲਾਫ, ਉਸੇ ਦੇ ਤਹਿਤ ਹੀ ਜਿਹੜੇ ਸਾਡੇ ਪੰਜਾਬ ਪੁਲਿਸ ਦੇ ਮੁਖੀ ਨੇ ਗੌਰਵ ਯਾਦਵ ਸਰ IPS, ਤੇ ਸਾਡੇ ਜਿਹੜੇ SSP ਸਾਹਿਬ ਨੇ ਸ਼੍ਰੀ ਦੀਪਕ ਪਾਰਕ ਜੀ, ਉਹਨਾਂ ਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਮੋਹਾਲੀ ਪੁਲਿਸ ਹੈ ਤੇ ਸਮੇਤ ਸਾਰੀ ਪੰਜਾਬ ਪੁਲਿਸ ਨਿਰੰਤਰ ਜਿਹੜੀ ਲਗਾਤਾਰ ਜਿਹੜੇ ਨਸ਼ਿਆਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ। ਤੇ ਕੁਛ ਕੁ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਚੱਲ ਰਹੀਆਂ ਨੇ, ਮੈਂ ਦੇਖਣ ਚ ਆਇਆ ਵੀ ਜਿਨ੍ਹਾਂ ਤੇ ਅਫਵਾਹਾਂ ਫੈਲਾਈਆਂ ਜਾ ਰਹੀਆਂ। ਸੋ ਅਫਵਾਹਾਂ ਵੱਲ ਲੋਕਾਂ ਨੂੰ ਮੈਂ ਤੁਹਾਡੇ ਰਾਹੀਂ ਬੇਨਤੀ ਕਰੂੰਗਾ, ਅਫਵਾਹਾਂ ਵੱਲ ਧਿਆਨ ਨਾ ਦਿਓ। ਪੰਜਾਬ ਪੁਲਿਸ ਨਾ ਕਿਸੇ ਨਸ਼ੇ ਕਰਨ ਵਾਲੇ ਦੀ ਮਦਦ ਕਰਦੀ ਹੈ ਤੇ ਨਾ ਹੀ ਕਿਸੇ ਨਸ਼ਾ ਮਦਦ ਕਰ ਨਸ਼ਾ ਵੇਚਣ ਵਾਲੇ ਨੂੰ ਕਿਸੇ ਤਰੀਕੇ ਦੀ ਸਪੋਰਟ ਕਰਦੀ ਹੈ। ਰੈਦਰ ਕਿ ਸਖਤ ਤੋਂ ਸਖਤ ਕਾਰਵਾਈ ਪਹਿਲਾਂ ਵੀ ਕਰਦੀ ਆ ਰਹੀ ਹੈ ਪੁਲਿਸ ਤੇ ਅੱਗੇ ਤੋਂ ਵੀ ਕਰਦੀ ਰਹੂਗੀ।
ਠੀਕ ਹੈ ਸਰ, ਜਿਸ ਤਰੀਕੇ ਨਾਲ ਜਿਹੜੀ ਇੱਕ ਵੀਡੀਓ ਰਾਤ ਸਰਫੇਸ ਹੋਈ ਹੈ ਤੇ ਉਹਦੇ 'ਚ ਕੁੜੀਆਂ ਦੇ ਚਿਹਰੇ ਦਿਖਾਏ ਗਏ ਹੈ, ਕੀ ਉਹ ਕਾਨੂੰਨ ਅਨੁਸਾਰ ਕਿੰਨਾ ਕੁ ਸਹੀ ਹੈ ਜੀ?
ਜੀ। ਹਾਂਜੀ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਕਿਸੇ ਦੇ ਚਿਹਰੇ ਨਹੀਂ ਦਿਖਾਏ ਜਾਣੇ ਚਾਹੀਦੇ ਸੀਗੇ ਖਾਸ ਕਰਕੇ। ਮੋਰ ਓਵਰ ਉਹ ਜਿਨ੍ਹਾਂ ਨੇ ਵੀ ਉਹ ਵੀਡੀਓ ਬਣਾਈ ਸੀ, ਉਸ ਤੋਂ ਬਾਅਦ ਜਿਹੜੀਆਂ ਉਹ ਸੀਗੀਆਂ ਕੁੜੀਆਂ, ਉਹਨਾਂ ਨੂੰ ਜੇ ਵਿਕਟਮ ਸੀਗੀਆਂ ਤਾਂ ਐਟਲੀਸਟ ਉਹਨਾਂ ਨੂੰ ਕਿਤੇ ਡੀ ਐਡਿਕਸ਼ਨ ਸੈਂਟਰ ਵਗੈਰਾ 'ਚ ਦਾਖਲ ਕਰਾਉਣਾ ਬਣਦਾ ਸੀ। ਅਸੀਂ ਉਹਨਾਂ ਨੂੰ ਤਸਦੀਕ ਕਰ ਰਹੇ ਹਾਂ ਕੁੜੀਆਂ ਨੂੰ, ਹਾਲੇ ਤੱਕ ਸਾਨੂੰ ਉਹ ਮਿਲੀਆਂ ਨਹੀਂ।